ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਬਣਾਈ ਵਿੱਚ ਵੀ ਆਪਣਾ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਪ੍ਰੋਜੈਕਟ ਤੇ, ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਥੋੜਾ ਜਿਹਾ ਵੀ ਤੁਸੀਂ ਬਣਾਈ ਦਾ ਕੰਮ ਜਾਣਦੇ ਆ, ਬਹੁਤ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਚਾਰ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ, ਠੀਕ ਹੈ। ਤਾਂ ਪਹਿਲੀ ਸਿਲਾਈ ਡਿਜ਼ਾਈਨ ਦੀ ਰਾਈਟ ਸਾਈਡ ਤੋਂ ਸ਼ੁਰੂ ਹੋ ਗਈ। ਨੀਚੇ ਤੁਸੀਂ ਬਾਰਡਰ ਕੋਈ ਵੀ ਬਣਾ ਸਕਦੇ ਆ, ਜੋ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਣਾ ਡਿਜ਼ਾਈਨ ਹੈ। ਜਦੋਂ ਕੁੰਡੇ ਲੈਣੇ ਦੋ ਦੇ ਹਿਸਾਬ ਨਾਲ ਲੈਣੇ ਆ, ਦੋ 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 ਇਸ ਤਰ੍ਹਾਂ ਕਰਕੇ, ਠੀਕ ਹੈ। ਤਾਂ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਪਹਿਲੀ ਸਿਲਾਈ। ਦਸ ਨੰਬਰ ਸਿਲਾਈਆਂ ਤੇ ਮੈਂ ਇਹਨੂੰ ਬਣਾ ਕੇ ਦਿਖਾ ਰਹੀ ਹਾਂ ਤੁਹਾਨੂੰ। ਬੇਬੀ ਵੂਲ ਹੈ, ਇਸ ਤਰ੍ਹਾਂ ਤੁਸੀਂ ਸਿਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਤਾਂ ਪਹਿਲੀ ਸਿਲਾਈ ਡਿਜ਼ਾਈਨ ਦੀ ਰਾਈਟ ਸਾਈਡ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਜੇਕਰ ਤੁਹਾਡੀ ਕੋਲ ਪੱਛਮ ਹੈ ਜਿਹੜੀ ਮੋਟੀ ਹੈ ਤਾਂ ਤੁਸੀਂ ਇਹਨੂੰ ਮੋਟੀਆਂ ਸਿਲਾਈਆਂ ਤੇ ਬਣਾਉਣਾ, ਠੀਕ ਹੈ। ਬਹੁਤ ਹੀ ਸੋਹਣਾ ਉੱਭਰ ਕੇ ਡਿਜ਼ਾਈਨ ਆਉਂਦਾ। ਪਹਿਲੀ ਸਿਲਾਈ ਰਾਈਟ ਸਾਈਡ ਤੋਂ ਸਾਰੀ ਸਿੱਧੀ ਬਣਾਵਾਂਗੇ। ਬਹੁਤ ਹੀ ਆਸਾਨ ਡਿਜ਼ਾਈਨ ਹੈ ਤੇ ਬਹੁਤ ਹੀ ਜਲਦੀ ਜਲਦੀ ਬਣਦਾ। ਪਹਿਲੀ ਸਿਲਾਈ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ ਇਸ ਤਰ੍ਹਾਂ। ਦੇਖੋ, ਪਹਿਲੀ ਸਿਲਾਈ ਆਪਾਂ ਕੰਪਲੀਟ ਕਰ ਲਈ ਰਾਈਟ ਸਾਈਡ ਤੋਂ, ਠੀਕ ਹੈ, ਇਸ ਤਰ੍ਹਾਂ। ਦੂਸਰੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ।
ਦੋ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਇਸ ਤਰ੍ਹਾਂ। ਤੀਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਤੀਸਰੀ ਸਿਲਾਈ ਤੇ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ। ਦੇਖੋ ਜਿਹੜਾ ਇਹ ਦੋ ਸਲਾਈਆਂ ਇਹ ਗੈਪ ਲਈ ਬਣਾਈਆਂ ਮੈਂ, ਤੁਸੀਂ ਜ਼ਿਆਦਾ ਸਲਾਈਆਂ ਵੀ ਬਣਾ ਸਕਦੇ ਹੋ, ਚਾਰ ਵੀ ਬਣਾ ਸਕਦੇ ਹੋ, ਛੇ ਵੀ ਬਣਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਜਿਹੜਾ ਆਪਾਂ ਡਿਜ਼ਾਈਨ ਨੂੰ ਗੈਪ ਦੇਣਾ, ਠੀਕ ਹੈ। ਤਾਂ ਮੈਂ ਤੀਸਰੀ ਸਿਲਾਈ ਤੇ ਡਿਜ਼ਾਈਨ ਬਣਾਉਂਗੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਥ੍ਰੈਡ ਪਿੱਛੇ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ, ਦੋ ਕੁੰਡਿਆਂ ਦਾ ਫੇਰ ਇੱਕ ਬਣਾਉਣਾ। ਇਹੀ ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ। ਲਾਸਟ ਤੱਕ ਆਪਾਂ ਇਸੇ ਤਰ੍ਹਾਂ ਤੀਸਰੀ ਸਿਲਾਈ ਕੰਪਲੀਟ ਕਰ ਲੈਣੀ ਹੈ। ਇੱਥੇ ਆਪਣੇ ਜਿਹੜੇ ਕੁੰਡੇ ਘਟਣਗੇ, ਚੌਥੀ ਸਿਲਾਈ 'ਚ ਆਪਾਂ ਕੁੰਡੇ ਜਿਹੜੇ ਪੂਰੇ ਕਰਾਂਗੇ। ਹੁਣ ਮੇਰੇ ਕੋਲ ਇੱਥੇ ਬੱਤੀ ਕੁੰਡੇ ਆ, ਤਾਂ ਜਦੋਂ ਮੈਂ ਦੋ ਕੁੰਡਿਆਂ ਦਾ ਇੱਕ ਬਣਾਉਂਗੀ ਤਾਂ ਸੋਲਾਂ ਕੁੰਡੇ ਮੇਰੇ ਕੋਲ ਰਹਿ ਜਾਣਗੇ, ਠੀਕ ਹੈ। ਬੱਤੀ ਕੁੰਡਿਆਂ ਵਿੱਚ ਇੱਕ ਕੁੰਡਾ ਇੱਧਰ ਐਕਸਟਰਾ ਆਪਣਾ, ਇੱਕ ਇੱਧਰ, ਤਾਂ ਤੀਹ ਕੁੰਡੇ ਆ। ਤੀਹ ਕੁੰਡਿਆਂ ਦਾ ਜਦੋਂ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਤਾਂ ਇਸ ਤਰ੍ਹਾਂ ਆਪਣੇ ਕੋਲ ਅੱਧੇ ਕੁੰਡੇ ਰਹਿ ਜਾਣਗੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ ਲਾਸਟ ਤੱਕ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਜਿਹੜਾ ਆਪਾਂ ਚੌਥੀ ਸਿਲਾਈ 'ਚ ਕੁੰਡੇ ਪੂਰੇ ਕਰਨੇ ਆ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰ ਲੈਣਾ ਪਿੱਛੇ ਇਸ ਤਰ੍ਹਾਂ, ਠੀਕ ਹੈ। ਇੱਕ ਕੁੰਡਾ ਆਪਾਂ ਉਠਾਵਾਂਗੇ ਇਸ ਤਰ੍ਹਾਂ, ਸਿੱਧਾ ਬਣਾ ਦਿਆਂਗੇ, ਠੀਕ ਹੈ। ਫੇਰ ਅਗਲਾ ਕੁੰਡਾ ਸਿੱਧਾ। ਦੇਖੋ ਜਿਹੜਾ ਕੁੰਡਾ ਘਟਿਆ ਸੀ ਪੂਰਾ ਹੋ ਗਿਆ, ਠੀਕ ਹੈ। ਹੁਣ ਫੇਰ ਇੱਕ ਕੁੰਡਾ ਇਸ ਤਰ੍ਹਾਂ ਉਠਾ ਲੈਣਾ, ਸਿੱਧਾ ਬਣਾ ਲੈਣਾ, ਫੇਰ ਅਗਲਾ ਕੁੰਡਾ ਸਿੱਧਾ, ਫੇਰ ਅਗਲਾ ਕੁੰਡਾ ਇਸ ਤਰ੍ਹਾਂ ਥ੍ਰੈਡ ਨੀਚੇ ਤੋਂ ਉਠਾ ਕੇ ਸਿੱਧਾ ਬਣਾ ਲੈਣਾ, ਅਗਲਾ ਕੁੰਡਾ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ, ਕੁੰਡੇ ਜਿਹੜੇ ਆਪਣੇ ਕੋਲ ਘਟੇ ਸੀ ਪੂਰੇ ਹੋ ਜਾਣਗੇ।
ਚਾਰ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਵੈਸੇ ਦੋ ਸਲਾਈਆਂ ਦਾ ਹੀ ਆਪਣਾ ਡਿਜ਼ਾਈਨ ਹੈ, ਕਿਉਂਕਿ ਦੋ ਸਲਾਈਆਂ ਤਾਂ ਆਪਣੀਆਂ ਇੱਕ ਸਿੱਧੀ ਸਿਲਾਈ ਹੈ, ਇੱਕ ਉਲਟੀ ਸਿਲਾਈ, ਸਿੰਪਲ ਹੀ ਹੈ। ਗੈਪ ਦੀਆਂ ਸਲਾਈਆਂ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣੀਆਂ। ਦੇਖੋ ਹੁਣ ਇੱਕ ਗੱਲ ਦਾ ਆਪਾਂ ਧਿਆਨ ਰੱਖਣਾ, ਆਪਾਂ ਸਟਾਰਟਿੰਗ 'ਚ ਕੁੰਡਾ ਉਠਾ ਲਿਆ ਸੀ, ਲਾਸਟ ਤੇ ਨਹੀਂ ਉਠਾਉਣਾ, ਠੀਕ ਹੈ। ਨਹੀਂ ਤਾਂ ਆਪਣੇ ਕੁੰਡੇ ਅੱਗੇ ਜਦੋਂ ਆਪਾਂ ਕੋਈ ਪ੍ਰੋਜੈਕਟ ਤਿਆਰ ਕਰਾਂਗੇ ਤਾਂ ਵੱਧਦੇ ਜਾਣਗੇ, ਠੀਕ ਹੈ। ਹੁਣ ਆਪਾਂ ਜਾਂ ਤਾਂ ਸਟਾਰਟਿੰਗ 'ਚ ਕੁੰਡਾ ਉਠਾ ਲੈਣਾ ਜਾਂ ਲਾਸਟ ਤੇ, ਇੱਕ ਸਾਈਡ ਤੇ ਆਪਾਂ ਕੁੰਡਾ ਉਠਾਉਣਾ। ਦੇਖੋ ਹੁਣ ਲਾਸਟ ਵਾਲਾ ਕੁੰਡਾ ਆਪਾਂ ਉਲਟੇ ਪਾਸੇ ਦੀ ਸਿਲਾਈ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਚਾਰ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ, ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਆ ਜਾਂਦਾ, ਠੀਕ ਹੈ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੁਸੀਂ। ਹੁਣ ਪਹਿਲੀ ਸਿਲਾਈ ਆਊਗੀ ਸਿੱਧੀ, ਦੂਸਰੀ ਉਲਟੀ, ਤੀਸਰੀ ਤੇ ਡਿਜ਼ਾਈਨ, ਚੌਥੀ ਤੇ ਡਿਜ਼ਾਈਨ, ਠੀਕ ਹੈ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।